ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਜਿਹੜੀ ਵਿਚਾਰ ਹੈ ਉਹ ਲੜੀਵਾਰ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਭਗਤ ਕਬੀਰ ਸਾਹਿਬ ਜੀਆਂ ਦੇ ਜਿਹੜੇ ਪੰਤਾਲੀ ਸ਼ਲੋਕ ਕੱਲ ਆਪਾਂ ਨੇ ਵਿਚਾਰੇ ਪੰਤਾਲੀ ਤੱਕ, ਅੱਜ ਛਿਆਲੀਵਾਂ ਸ਼ਲੋਕ ਜਿਹੜਾ ਉਹਨੂੰ ਵਿਚਾਰਦੇ ਹਾਂ। ਪੁੱਛਦੇ ਹਾਂ ਭਗਤ ਕਬੀਰ ਸਾਹਿਬ ਜੀਆਂ ਤੋਂ ਕਿ ਸਾਡੇ ਲਈ ਕੀ ਸੁਨੇਹਾ ਹੈ, ਸਾਡੇ ਲਈ ਕੀ ਉਪਦੇਸ਼ ਹੈ। ਕਬੀਰ ਲੋਗ ਕੇ ਨਿੰਦੈ ਬਪੁੜਾ, ਜਿਹ ਮਨ ਨਾਈ ਗਿਆਨ। ਰਾਮ ਕਬੀਰਾ ਰਬ ਰਹੇ, ਅਵਰ ਤਜੇ ਸਭ ਕਾਮ। ਭਗਤ ਕਬੀਰ ਸਾਹਿਬ ਕਹਿੰਦੇ ਲੋਕ ਨਿੰਦਿਆ ਕਰਦੇ ਆ, ਸੰਤ ਕੀ ਨਿੰਦਾ ਸਾਕਤ ਕੀ ਪੂਜਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਉਹ ਬੰਦੇ ਨਿੰਦਿਆ ਕਰਦੇ ਆ ਜਿਨ੍ਹਾਂ ਨੂੰ ਕਹਿੰਦੇ ਕੱਖ ਨਹੀਂ ਪਤਾ ਹੁੰਦਾ, ਜਿਨ੍ਹਾਂ ਨੂੰ ਕਿਸੇ ਚੀਜ਼ ਬਾਰੇ ਪਤਾ ਨਹੀਂ ਹੁੰਦਾ। ਤੇ ਭਗਤ ਕਬੀਰ ਸਾਹਿਬ ਉਹ ਪਰਮਾਤਮਾ ਦੇ ਨਾਲ ਜੁੜੇ ਹੋਏ ਆ। ਜਿਹੜੇ ਨਿੰਦਿਆ ਕਰਦੇ ਆ ਉਹ ਕਿਤਾਬਾਂ ਪੜ੍ਹਦੇ ਆ, ਭਗਤ ਕਬੀਰ ਸਾਹਿਬ ਕਹਿੰਦੇ ਮੈਨੂੰ ਕੋਈ ਇਹਨਾਂ ਦੀ ਚਿੰਤਾ ਨਹੀਂ ਹੈ। ਕਬੀਰ ਲੋਕ ਕਹਿ ਨਿੰਦਾ ਬੱਪੁੜਾ, ਜਿਹ ਮਨ ਨਾਹੀ ਗਿਆਨ। ਕਹਿੰਦੇ ਇਹਨਾਂ ਨੂੰ ਤੇ ਗਿਆਨ ਹੀ ਨਹੀਂ ਹੈ। ਪਰਮਾਤਮਾ ਦਾ ਜਿਹੜਾ ਗਿਆਨ ਹੈ, ਪਰਮਾਤਮਾ ਦੀ ਜਿਹੜੀ ਵਿਚਾਰ ਹੈ, ਉਹਦੇ ਨਾਲ ਕਿਤਾਬਾਂ ਵਾਲਾ ਕਿਵੇਂ ਰਲ ਜਾਊਗਾ? ਕਹਿੰਦੇ ਕਹਿੰਦੇ ਜੇ ਉਹ ਨਿੰਦਦੇ ਆ ਨਿੰਦੀ ਜਾਣ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਰਾਮ ਕਬੀਰਾ ਰਬ ਰਹੇ, ਅਵਰ ਤਜੇ ਸਭ ਕਾਮ। ਭਗਤ ਕਬੀਰ ਸਾਹਿਬ ਕਹਿੰਦੇ ਇਹ ਬੰਦਿਆਂ ਦੇ ਇਹ ਦੰਦ ਕਥਾ ਜਿਹੜੀ ਇਹਨਾਂ ਦੀ ਕਹਿੰਦੇ ਅਸੀਂ ਪਰਵਾਹ ਨਹੀਂ ਕਰਦੇ, ਪਰਮਾਤਮਾ ਦਾ ਸਿਮਰਨ ਕਰ ਰਹੇ ਹਾਂ, ਹੋਰ ਸਾਰੇ ਜਿਹੜੇ ਕੰਮ ਨੇ ਉਹਨਾਂ ਦਾ ਜਿਹੜਾ ਮੋਹ ਹੈ ਉਹਦਾ ਕਹਿੰਦੇ ਅਸੀਂ ਤਿਆਗ ਕਰਤਾ। ਅਵਰ ਤਜੈ ਸਭ ਕਾਮ, ਉਹ ਛੱਡਤੇ। ਕਹਿੰਦੇ ਕੰਮ ਕਰਨਾ ਨਹੀਂ ਛੱਡਿਆ, ਜਿਹੜੇ ਕੰਮ ਸਾਨੂੰ ਪਰਮਾਤਮਾ ਨਾਲੋਂ ਹੀ ਤੋੜ ਦੇਣ, ਕਹਿੰਦੇ ਉਹ ਛੱਡਤੇ, ਉਹਨਾਂ ਦਾ ਕੀ ਫਾਇਦਾ। ਜਿਹੜੇ ਕੰਮ ਸਾਨੂੰ ਪਰਮਾਤਮਾ ਨਾਲੋਂ ਦੂਰ ਕਰ ਦੇਣ, ਕਹਿੰਦੇ ਉਹ ਛੱਡਤੇ। ਮਾੜੇ ਵਿਚਾਰ ਛੱਡਤੇ, ਕਹਿੰਦੇ ਕੀ ਫਾਇਦਾ। ਕਹਿੰਦੇ ਭਗਤ ਕਬੀਰ ਸਾਹਿਬ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾ ਰਹੇ ਹੈ ਕਿ ਬੰਦਾ ਪੁੱਠਾ ਲਟਕ ਰਿਹਾ ਹੋਵੇ, ਭਾਈ ਗੁਰਦਾਸ ਸਾਹਿਬ ਕਹਿੰਦੇ ਕਹਿੰਦੇ ਅਸੀਂ ਸਮਝਦੇ ਹਾਂ ਕਿ ਉਹ ਪੁੱਠਾ ਲਟਕਣ ਦੇ ਨਾਲ ਰੱਬ ਮਿਲ ਗਿਆ ਉਹਨੂੰ, ਪਰ ਕਹਿੰਦੇ ਰੱਬ ਕੋਈ ਨਹੀਂ ਮਿਲਿਆ, ਉਹਦੇ ਮਨ ਦਾ ਵਹਿਮ ਹੈ, ਉਹਦੇ ਮਨ ਦਾ ਭੁਲੇਖਾ ਹੈ। ਕਹਿੰਦੇ ਜੇ ਐ ਰੱਬ ਮਿਲਦਾ ਹੁੰਦਾ ਤਾਂ ਕਹਿੰਦੇ ਚਮਗਿੱਦੜ ਨੂੰ ਮਿਲ ਜਾਂਦਾ, ਉਹ ਪੁੱਠਾ ਹੀ ਲਟਕਦਾ। ਭਾਈ ਗੁਰਦਾਸ ਜੀਆਂ ਨੇ ਹਾਮੀ ਭਰੀ ਇਸ ਗੱਲ ਦੀ ਕਿ ਐ ਰੱਬ ਨਹੀਂ ਮਿਲਦਾ। ਹੁਣ ਕਈਆਂ ਨੇ ਆਖਿਆ ਚਲੀਸੇ ਕੱਟ ਲੈਂਦੇ ਆ ਜਾ ਕੇ ਸ਼ਮਸ਼ਾਨ ਭੂਮੀ ਦੇ ਵਿੱਚ। ਭਾਈ ਗੁਰਦਾਸ ਸਾਹਿਬ ਕਹਿੰਦੇ ਜੇ ਐ ਰੱਬ ਮਿਲਦਾ ਹੁੰਦਾ ਸ਼ਮਸ਼ਾਨ ਭੂਮੀ ਜਾ ਕੇ, ਕਹਿੰਦੇ ਚੂਹੇ ਤੇ ਰਹਿੰਦੇ ਉੱਥੇ ਨੇ ਖੱਡਾਂ 'ਚ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ, ਕਵਿਤਾ ਦੇ ਵਿੱਚ ਸ਼ਬਦ ਲਿਖੇ ਨੇ, ਸਿਰ ਤਲਵਾਇਆ ਪਾਈਐ ਜਮ ਗਿੱਦੜ ਜੂਹੈ। ਕਹਿੰਦੇ ਜੇ ਸਿਰ ਭਾਰ ਲਟਕਣ ਦਾ, ਭਾਵ ਪੁੱਠਾ ਲਟਕਣ ਦੇ ਨਾਲ ਰੱਬ ਮਿਲਦਾ ਹੁੰਦਾ, ਸਭ ਤੋਂ ਪਹਿਲਾਂ ਕਿਹਨੂੰ ਮਿਲਦਾ? ਚਮਗਿੱਦੜ ਨੂੰ, ਪੁੱਠਾ ਲਟਕਦਾ। ਜੇ ਰੱਬ ਮਿਲਦਾ ਹੁੰਦਾ ਸ਼ਮਸ਼ਾਨ ਭੂਮੀ ਦੇ ਵਿੱਚ ਬੈਠ ਕੇ ਰਾਤਾਂ ਕੱਟ ਕੇ, ਕਹਿੰਦੇ ਫਿਰ ਮਿਲਦਾ ਚੂਹਿਆਂ ਨੂੰ। ਮੜੀ ਮਸਾਣੀ ਜੇ ਮਿਲੈ ਵਿੱਚ ਖੱਡਾਂ ਚੂਹੇ।
ਕਹਿੰਦੇ ਜਿਹੜੇ ਇਹ ਕੰਮ ਨੇ, ਭਗਤ ਕਬੀਰ ਸਾਹਿਬ ਕਹਿੰਦੇ ਮੈਂ ਇਹ ਛੱਡਤੇ, ਮੈਂ ਤਿਆਗ ਤੇ ਕੰਮ, ਕਿਉਂਕਿ ਇਹਨਾਂ ਕੰਮਾਂ ਨਾਲ ਪਰਮਾਤਮਾ ਨਹੀਂ ਮਿਲਦਾ। ਉਹ ਤੇ ਭਗਤੀ ਕਰਨੀ ਪੈਂਦੀ ਹੈ, ਮਨ ਨੂੰ ਟਿਕਾਉਣਾ ਪੈਂਦਾ ਹੈ। ਉਹ ਤੇ ਕਹਿੰਦੇ ਦੇਹੀ ਨੂੰ ਦੁੱਖ ਦੇ ਰਹੇ ਆ, ਦੇਹੀ ਦੁੱਖ ਦੀਆ, ਦੇਹੀ ਨੂੰ ਦੁੱਖ ਦੇ ਕੇ ਥੋੜਾ ਕਹਿੰਦੇ ਪ੍ਰਮਾਤਮਾ ਮਿਲਦਾ। ਮਨ ਨੂੰ ਇੱਕ ਥਾਂ ਤੇ ਟਿਕਾਉਣਾ ਪੈਂਦਾ। ਮਨ ਨੂੰ ਤੁਸੀਂ ਘਰ ਬੈਠੇ ਗੁਰੂ ਧਿਆਇਓ, ਕਹਿੰਦੇ ਘਰੇ ਬੈਠੇ ਵੀ ਧਿਆ ਸਕਦੇ। ਭਗਤ ਕਬੀਰ ਸਾਹਿਬ ਕਹਿੰਦੇ ਇਹ ਛੱਡਤਾ ਸਾਰਾ ਕੁਝ, ਨਹੀਂ ਕਰਦੇ ਇਹਨਾਂ ਨੂੰ, ਇਹ ਨਹੀਂ ਕਰਦੇ ਕਹਿੰਦੇ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਰੱਬ ਨਹੀਂ ਮਿਲਦਾ। ਕਹਿੰਦੇ ਜੇ ਇਹ ਲੋਕ ਨਿੰਦਦੇ ਆ ਤਾਂ ਨਿੰਦੀ ਜਾਣ, ਕਹਿੰਦੇ ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਇਹਨਾਂ ਨੂੰ ਗਿਆਨ ਨਹੀਂ ਹੈ। ਤੇ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਪਰਦੇਸੀ ਕੈ ਘਾਗਰੈ ਚਹੁ ਦਿਸ ਲਾਗੀ ਆਗ। ਖਿੰਥਾ ਜਲ ਕੋਇਲਾ ਪਈ ਤਾਗੇ ਆਂਚ ਨ ਲਾਗ। ਘਾਗਰਾ ਦਾ ਭਾਵ ਹੁੰਦਾ ਦਰਵਾਜ਼ੇ, ਬੂਹੇ। ਕਹਿੰਦੇ ਜਿਹੜੇ ਆ ਸਰੀਰ ਰੂਪੀ ਘਰ ਦੇ ਜਿਹੜੇ ਬੂਹੇ ਨੇ, ਇੰਦਰੇ ਨੇ ਜਿਹੜੇ, ਕਹਿੰਦੇ ਇਹਨਾਂ ਦੇ ਵਿੱਚ ਸਾਰੇ ਪਾਸੇ ਅੱਗ ਲੱਗ ਰਹੀ ਹੈ, ਚਾਰੇ ਪਾਸੇ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵੈ ਦੱਜੈ ਨਾਨਕਾ ਤਰੀਐ ਕਰਮੀ ਲੱਗ। ਕਹਿੰਦੇ ਕਰਮ ਚੰਗੇ ਬਣਾ ਲਓ, ਇਹ ਨਦੀਆਂ ਤੋਂ ਵੀ ਬਚਿਆ ਜਾ ਸਕਦਾ। ਪਰ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਪਰਦੇਸੀ ਕਿਹਨੂੰ ਕਿਹਾ? ਅਸੀਂ ਇਸ ਸੰਸਾਰ ਦੇ ਵਿੱਚ ਆਏ ਆ ਨਾ, ਅਸੀਂ ਐ ਸਮਝ ਲਓ ਕਿ ਪਰਦੇਸੀ ਆ, ਸਮਾਂ ਕੱਟਣ ਆਏ ਆ। ਜਿਵੇਂ ਇੱਕ ਰੁੱਖ ਦੇ ਉੱਤੇ ਇੱਕ ਪੰਛੀ ਆਲਣਾ ਪਾ ਲੈਂਦਾ, ਉਹ ਕਿੰਨਾ ਚਿਰ ਥੋੜਾ ਸਮਾਂ ਉੱਥੇ ਰਹਿੰਦਾ, ਫਿਰ ਕਿਸੇ ਹੋਰ ਜਗ੍ਹਾ ਆਲਣਾ ਪਾ ਲੈਂਦਾ। ਅਸੀਂ ਵੀ ਇਸੇ ਤਰ੍ਹਾਂ ਹੀ ਇਸ ਸੰਸਾਰ ਦੇ ਵਿੱਚ ਆਏ ਆ, ਅਸੀਂ ਵੀ ਪਰਦੇਸੀ ਬਣ ਕੇ ਆਏ ਆ। ਕਹਿੰਦੇ ਸਾਡੇ ਆ ਸਰੀਰ ਰੂਪੀ ਘਰ ਦੇ ਜਿਹੜੇ ਇੰਦਰੇ ਨੇ, ਇਹ ਸਾਰੇ ਪਾਸੇ ਇਹਦੇ 'ਚ ਅੱਗ ਲੱਗ ਰਹੀ ਹੈ। ਕਾਮ ਦੀ ਵੀ, ਕ੍ਰੋਧ ਦੀ ਵੀ, ਲੋਭ ਦੀ ਵੀ, ਮੋਹ ਦੀ ਵੀ, ਕ੍ਰੋਧ ਦੀ ਵੀ, ਹੰਕਾਰ ਦੀ ਵੀ ਅੱਗ ਲੱਗ ਰਹੀ ਹੈ। ਚਾਰ ਤਰ੍ਹਾਂ ਦੀਆਂ ਅੰਦਰ ਨਦੀਆਂ ਚੱਲ ਰਹੀਆਂ ਨੇ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ ਪਵੈ ਦੱਜੈ ਨਾਨਕਾ ਤਰੀਐ ਕਰਮੀ ਲੱਗ। ਕਹਿੰਦੇ ਕਰਮ ਚੰਗੇ ਬਣਾ ਲਓ, ਬਸ ਤਰ ਜਾਓਗੇ। ਜੇ ਤੁਸੀਂ ਕਹੋ ਨਾ ਕਿ ਪੁੱਠਾ ਲਟਕਣ ਨਾਲ ਰੱਬ ਮਿਲ ਜਾਣਾ ਹੈ, ਜਾਂ ਸ਼ਮਸ਼ਾਨ ਭੂਮੀ 'ਚ ਜਾ ਕੇ ਰੱਬ ਮਿਲ ਜਾਣਾ ਹੈ, ਜਾਂ ਕਹਿੰਦੇ ਆਪਣੇ ਪਿੰਡੇ ਤੇ ਜਿਵੇਂ ਹੋਏ ਕੁਚੀਲ ਵਰਤੀਐ ਖਰ ਸੂਰ ਪਚੂ ਪਸ਼ੂ ਹੈ। ਕਹਿੰਦੇ ਜਿਵੇਂ ਗਧਾ ਸੂਰ ਇਹ ਲਿਟਦੇ ਆ ਨਾ ਗੰਦਗੀ 'ਚ, ਕਹਿੰਦੇ ਕਈ ਬੰਦੇ ਆਪਣੇ ਉੱਪਰ ਇਸੇ ਤਰ੍ਹਾਂ ਹੀ ਗੰਦਗੀ ਮਲ ਲੈਂਦੇ ਆ ਕਿ ਐ ਰੱਬ ਮਿਲ ਜੂ। ਭਾਈ ਗੁਰਦਾਸ ਸਾਹਿਬ ਕਹਿੰਦੇ ਐ ਨਹੀਂ ਮਿਲਦਾ। ਖਿੰਥਾ ਜਲ ਕੋਇਲਾ ਪਈ ਤਾਗੇ ਆਂਚ ਨ ਲਾਗ। ਪਰ ਕਹਿੰਦੇ ਜਿਹੜੇ ਆਹ ਸਰੀਰ ਹੈ ਨਾ, ਕਹਿੰਦੇ ਆਹ ਸਰੀਰ ਗੋਦੜੀ ਜਿਹੜੀ ਹੈ ਇਹ ਵਿਕਾਰਾਂ ਦੀ ਅੱਗ ਵਿੱਚ ਸੜ ਕੇ ਕਹਿੰਦੇ ਕੋਲੇ ਹੋ ਗਈ। ਹੁਣ ਸੜਦਾ ਨਾ ਸਰੀਰ, ਜਿਵੇਂ ਭੱਠੀ ਦੇ ਵਿੱਚ ਪਾਏ ਹੋਏ ਦਾਣੇ ਭੁੱਜਦੇ ਆ, ਐ ਭੁੱਜਦਾ ਨਾ ਸਰੀਰ। ਪਰ ਕਹਿੰਦੇ ਜਿਹੜੀ ਆਤਮਾ ਹੈ, ਆਤਮਾ ਨੂੰ ਨਾ ਕਹਿੰਦੇ ਸੇਕ ਅੱਗ ਸਾੜ ਸਕਦੀ ਹੈ, ਨਾ ਉਹਨੂੰ ਪਾਣੀ ਡੋਬ ਸਕਦਾ, ਨਾ ਉਹਨੂੰ ਕੋਈ ਚੁਰਾ ਸਕਦਾ। ਕਹਿੰਦੇ ਉਹ ਜਿਹੜੀ ਅੰਦਰ ਹੈ ਆਤਮਾ, ਖਿੰਥਾ ਜਲ ਕੋਇਲਾ ਪਈ, ਕਹਿੰਦੇ ਉੱਤੇ ਸੜ ਗਿਆ ਸਰੀਰ ਤੇ, ਤਾਗੇ ਆਂਚ ਨਾ ਲਾਗ। ਕਹਿੰਦੇ ਜਿਹੜਾ ਜਿੰਦ ਹੈ ਉਹਨੂੰ ਕਹਿੰਦੇ ਆਂਚ ਵੀ ਨਹੀਂ ਲੱਗਦਾ, ਵਿਕਾਰਾਂ ਦੀ ਅੱਗ ਦਾ ਸੇਕ ਉਹਦੇ ਤੱਕ ਨਹੀਂ ਪਹੁੰਚਦਾ, ਉਹਦੇ ਤੱਕ ਪਹੁੰਚਦਾ ਨਹੀਂ ਹੈ ਸੇਕ। ਕਬੀਰ ਖਿੰਥਾ ਜਲ ਕੋਇਲਾ ਪਈ, ਖਾਪਰ ਫੂਟ ਮਫੂਟ। ਕਹਿੰਦੇ ਵਿਕਾਰਾਂ ਦੀ ਅੱਗ ਵਿੱਚ ਪੈ ਕੇ ਨਾ ਇਹ ਬਦਨਸੀਬ ਜੀਵ ਜਿਹੜਾ ਹੈ, ਇਹ ਸਰੀਰ ਜਿਹੜਾ ਹੈ, ਇਹ ਗੋਦੜੀ ਜਿਹੜੀ ਹੈ, ਇਹ ਸੜ ਕੇ ਕੋਲਾ ਹੋ ਗਈ। ਕਹਿੰਦੇ ਇਹਦਾ ਮਨ ਜਿਹੜਾ ਖੱਪਰ ਦਰ ਦਰ ਤੋਂ ਵਾਸ਼ਨਾ ਦੀ ਭਿੱਛਿਆ ਦੀ ਪਿੱਛੇ ਹੀ ਇਕੱਠੀ ਕਰ ਰਿਹਾ। ਕਹਿੰਦੇ ਦਰ ਦਰ ਤੋਂ ਮਨ। ਕਬੀਰ ਖਿੰਥਾ ਜਲ ਕੋਇਲਾ ਪਈ, ਖਾਪਰ ਫੂਟ ਮਫੂਟ। ਇਹਨੂੰ ਕਈ ਵਾਰੀ ਅਸੀਂ ਇਕੱਠਾ ਹੀ ਪੜ ਜਾਂਦੇ ਹਾਂ, ਖਾਪਰ ਫੂਟ ਮਫੂਟ, ਮੰਮਾ ਮੂਹਰੇ ਲਾ ਜਾਂਦੇ, ਫੂਟ ਇਦਾਂ ਪੜ ਜਾਂਦੇ। ਇੱਥੇ ਥੋੜਾ ਜਿਹਾ ਰੁਕ ਜਾਂਗੇ, ਜੇ ਫੂਟ ਮਫੂਟ ਤਾਂ ਵਧੀਆ ਪੜਿਆ ਜਾਣਾ ਤਰੀਕੇ ਦੇ ਨਾਲ। ਗੁਰੂ ਸਾਹਿਬ ਕਹਿੰਦੇ, ਕਬੀਰ ਭਗਤ ਕਬੀਰ ਸਾਹਿਬ ਕਹਿੰਦੇ ਆ ਜਿਹੜਾ ਸਰੀਰ ਹੈ ਸੜ ਕੇ ਕੋਲਾ ਬਣ ਗਿਆ, ਮੰਗਣ ਵਾਲਾ ਠੂਠਾ ਪੂਰੀ ਤਰ੍ਹਾਂ ਟੁੱਟ ਗਿਆ। ਆ ਮਨ ਜਿਹੜਾ ਇਹ ਵੀ ਟੁੱਟ ਗਿਆ। ਫਿਰ ਮਨ ਬਾਸ਼ਨਾ ਦੇ ਵਿੱਚ ਖੱਚਤ ਹੋ ਗਿਆ। ਜੋਗੀ ਵਪੜਾ ਖੇਲਿਓ, ਆਸਨ ਰਹੀ ਵਿਭੂਤ। ਬੱਪੜਾ ਦਾ ਭਾਵ ਵਿਚਾਰਾ, ਮੰਦ ਭਾਗੀ, ਜਿਸ ਨੇ ਕਹਿੰਦੇ ਇਸ ਜਨਮ ਫੇਰੀ ਵਿੱਚ ਵੀ ਕਹਿੰਦੇ ਕੁਝ ਨਹੀਂ ਖੱਟਿਆ, ਕੁਝ ਵੀ ਨਹੀਂ ਖੱਟਿਆ। ਇਹ ਸੰਸਾਰ ਤੇ ਆਏ ਆ, ਜਨਮ ਮਨੁੱਖਾ ਜਨਮ ਦੀ ਖੇਡ ਜਿਹੜੀ ਹੈ ਇੱਥੋਂ ਉਜਾੜ ਕੇ ਚਲਿਆ ਜਾਂਦਾ ਬੰਦਾ। ਇੱਥੋਂ ਪਰਮਾਤਮਾ ਦਾ ਨਾਮ ਧਨ ਇਕੱਠਾ ਨਹੀਂ ਕੀਤਾ, ਇਹਨੂੰ ਉਜਾੜ ਕੇ ਉਹਦੇ ਪੱਲੇ ਖੇਹ ਖੁਆਰੀ ਹੀ ਪੈਂਦੀ ਹੈ। ਆਸਨ ਰਹੀ ਵਿਭੂਤ। ਆਸਨ ਦਾ ਭਾਵ ਕਿ ਇਹਦੇ ਪੱਲੇ ਕੁਝ ਨਹੀਂ ਪਿਆ। ਜੇ ਹੁਣ ਬੰਦਾ ਕੋਈ ਕੰਮ ਕਰੇ, ਕੋਈ ਬਿਜ਼ਨਸ ਕਰੇ, ਬਿਜ਼ਨਸ ਕਰਨ ਦਾ ਤਰੀਕਾ ਹੈ ਨਹੀਂ, ਪੈਸਾ ਲਾ ਬੈਠਿਆ ਜ਼ਿਆਦੇ, ਫਿਰ ਕਹਿੰਦੇ ਉਹਦੇ ਵਿੱਚੋਂ ਨਫਾ ਨਹੀਂ ਹੋਣਾ, ਸਾਰਾ ਕੁਝ ਖਤਮ ਹੋ ਜਾਣਾ। ਪਰਮਾਤਮਾ ਦਾ ਨਾਮ ਜਪਣ ਵਾਸਤੇ ਕਿਸੇ ਰੱਬ ਦੇ ਪਿਆਰੇ ਦੇ ਨਾਲ ਜੁੜ ਜਾਈਏ, ਜਿਹੜਾ ਜੁੜਿਆ ਹੋਇਆ, ਕਿਤੇ ਇਹ ਨਾ ਹੋਵੇ ਉਹ ਡੁੱਬਿਆ ਹੋਇਆ ਹੋਵੇ, ਡੁੱਬੇ ਹੋਏ ਦੇ ਨਾਲ ਅਸੀਂ ਜੁੜ ਜਾਈਏ। ਉਹਨੇ ਆਪ ਵੀ ਡੋਬ ਦੇਣਾ ਸਾਨੂੰ, ਆਪ ਤੇ ਡੁੱਬਿਆ ਸਾਨੂੰ ਵੀ ਡੋਬ ਦੇਣਾ। ਕਹਿੰਦੇ ਇਸ ਤਰ੍ਹਾਂ ਫਿਰ ਉਹ ਇੱਥੋਂ ਆਪਣੇ ਸਿਰ ਵਿੱਚ ਸੁਆਹ ਪਾ ਕੇ ਜਾਂਦਾ, ਪੱਲੇ ਉਹਦੇ ਖੇਹ ਪੈਂਦੀ ਹੈ, ਖੁਆਰੀ ਪੈਂਦੀ ਹੈ। ਜਿਵੇਂ ਕਿਸੇ ਕਵੀ ਨੇ ਲਿਖਿਆ ਨਾ, ਕਹਿੰਦੇ ਧੁੱਪ ਧੂੜ ਧੱਕੇ। ਜੇ ਅਸੀਂ ਰੱਬ ਦੇ ਪਿਆਰਿਆਂ ਦਾ ਦਰ ਛੱਡ ਕੇ, ਗੁਰੂ ਦਾ ਦਰ ਛੱਡ ਕੇ ਥਾਂ ਥਾਂ ਤੇ ਫਿਰਾਂਗੇ ਨਾ, ਕਵੀ ਕਹਿੰਦਾ ਧੂੜ ਧੁੱਪ ਧੱਕੇ, ਕਹਿੰਦੇ ਹੋਰ ਨਹੀਂ ਕੁਝ ਮਿਲਣਾ, ਧੂੜ ਮਿਲਣੀ ਹੈ, ਧੁੱਪ ਮਿਲਣੀ ਹੈ ਤੇ ਧੱਕੇ ਮਿਲਣੇ ਨੇ। ਹੁਣ ਇਹ ਅਸੀਂ ਵੇਖਣਾ ਕਿ ਅਸੀਂ ਧੂੜ ਲੈਣੀ ਹੈ, ਧੁੱਪ ਲੈਣੀ ਹੈ ਕਿ ਧੱਕੇ ਲੈਣੇ ਨੇ, ਕਿਆ ਗੁਰਬਾਣੀ ਨਾਲ ਜੁੜ ਕੇ ਮਨ ਦੀ ਸ਼ਾਂਤੀ ਲੈਣੀ ਹੈ, ਕਿ ਮਨ ਨੂੰ ਟਿਕਾ ਚਾਹੀਦਾ। ਮਨ ਨੂੰ ਜਦੋਂ ਟਿਕਾ ਆ ਗਿਆ, ਉਦੋਂ ਐ ਸਮਝ ਲਿਓ ਕਿ ਪਰਮਾਤਮਾ 'ਚ ਅਭੇਦ ਹੋ ਗਏ ਆ। ਗੁਰਬਾਣੀ ਜਿਹੜੀ ਹੈ ਇਹ ਤੇ ਅਥਾਹ ਸਮੁੰਦਰ ਹੈ, ਇਹਦੇ ਵਿੱਚ ਅਸੀਂ ਚੁੱਭੀ ਲਾਈ ਨਹੀਂ ਕਦੇ। ਬਸ ਇਹਦੇ ਵਿੱਚ ਚੁੱਭੀ ਲਾ ਕੇ ਵੇਖੀਏ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਥੋੜਾ ਜਲ ਮਾਛਲੀ ਝੀਵਰ ਮੇਲਿਓ ਜਾਲ, ਇਹ ਟੋਖਨ ਨਾ ਛੂਟ ਸੈ ਫਿਰ ਕਰ ਸਮੁੰਦ ਸਮਾਲ।
ਭਗਤ ਕਬੀਰ ਸਾਹਿਬ ਕਹਿੰਦੇ ਜੇ ਥੋੜਾ ਪਾਣੀ ਹੋਵੇ, ਟੋਬਾ ਹੋਵੇ, ਛੱਪੜ ਹੋਵੇ, ਕਹਿੰਦੇ ਉਹਦੇ ਵਿੱਚ ਪਾਣੀ ਥੋੜਾ ਹੁੰਦਾ, ਚਿੱਕੜ ਜ਼ਿਆਦੇ ਹੁੰਦਾ। ਕਹਿੰਦੇ ਜੇ ਉਹਦੇ ਵਿੱਚ ਮੱਛੀਆਂ ਫਿਰਦੀਆਂ ਹੋਣ, ਕਹਿੰਦੇ ਉਹਨਾਂ ਨੂੰ ਤੇ ਫੜਨਾ ਬੜਾ ਆਸਾਨ ਹੈ, ਝੀਵਰ ਮੇਲਿਓ ਜਾਲ। ਕਹਿੰਦੇ ਉਹ ਥੋੜੇ ਪਾਣੀ ਦੇ ਵਿੱਚੋਂ ਉਹ ਮੱਛੀ ਨੂੰ ਉਹ ਜਾਲ ਲਾ ਕੇ ਫੜ ਕੇ ਲੈ ਜਾਣਾ। ਜੇ ਅਸੀਂ ਦੁਨਿਆਵੀ ਭੋਗ ਵਿਸ਼ਿਆਂ ਧਨ ਆਦਿਕ ਨੂੰ ਆਪਣੇ ਜੀਵਨ ਦਾ ਆਸਰਾ ਬਣਾ ਲਿਆ ਨਾ, ਤਾਂ ਇਹ ਸਮਝ ਲਿਓ ਮਾਇਆ ਦੇ ਸਾਨੂੰ ਆਸਾਨੀ ਨਾਲ ਹੀ ਆਪਣੀ ਗ੍ਰਿਫਤ ਚ ਲੈ ਲੈਣਾ। ਜਿਵੇਂ ਥੋੜਾ ਜਿਹਾ ਜਲ ਹੋਵੇ ਨਾ, ਉਹਦੇ ਵਿੱਚ ਮੱਛੀਆਂ ਹੋਣ, ਛੱਪੜ ਹੋਣ, ਉਹ ਕੱਢ ਲੈਣਾ ਉਹਨਾਂ ਨੂੰ। ਪਰ ਗੁਰੂ ਸਾਹਿਬ ਸਾਨੂੰ ਕਹਿੰਦੇ ਆ ਕਿ ਤੁਸੀਂ ਛੱਪੜਾਂ ਦੀ ਗੱਲ ਇਹ ਨਾ ਕਰੋ, ਕਹਿੰਦੇ ਤੁਸੀਂ ਸਮੁੰਦਰ ਦੀ ਗੱਲ ਕਰੋ। ਤੁਹਾਡੇ ਕੋਲ ਗੁਰੂ ਦੀ ਬਾਣੀ ਹੈ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਦੀ ਬਾਣੀ, ਇਹ ਤੇ ਬਹੁਤ ਵੱਡਾ ਸਮੁੰਦਰ ਹੈ। ਇਹਦੇ ਵਿੱਚ ਜੇ ਤੁਸੀਂ ਚੁੱਭੀਆਂ ਲਾ ਲੀਆਂ, ਨਾ ਤੁਹਾਨੂੰ ਕਾਮ ਨੇ ਤੰਗ ਕਰਨਾ, ਨਾ ਕ੍ਰੋਧ ਨੇ ਤੰਗ ਕਰਨਾ, ਨਾ ਲੋਭ ਨੇ ਤੰਗ ਕਰਨਾ, ਨਾ ਮੋਹ ਨੇ ਤੰਗ ਕਰਨਾ, ਨਾ ਹੰਕਾਰ ਨੇ ਤੰਗ ਕਰਨਾ, ਨਾ ਜਿਹੜੀਆਂ ਅੰਦਰ ਨਦੀਆਂ ਚੱਲ ਰਹੀਆਂ ਨੇ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਕਹਿੰਦੇ ਨਾ ਇਹਨਾਂ ਨੇ ਫਿਰ ਤੈਨੂੰ ਸਾੜਨਾ। ਕਹਿੰਦੇ ਤੇਰੇ ਅੰਦਰ ਟਿਕਾਅ ਬਣ ਜਾਣਾ, ਸ਼ਾਂਤੀ ਬਣ ਜਾਣੀ ਹੈ, ਅੰਦਰ ਟਿਕ ਜਾਣਾ ਤੇਰਾ। ਕਬੀਰ ਥੋੜਾ ਜਲ ਮਾਛਲੀ ਝੀਵਰ ਮੇਲਿਓ ਜਾਲ, ਇਹ ਟੋਖ ਨ ਛੁੱਟ ਸੈ ਫਿਰ ਕਰ ਸਮੁੰਦ ਸੰਭਾਲ। ਕਹਿੰਦੇ ਮੱਛੀ ਟੋਬੇ ਦੇ ਵਿੱਚ ਰਹਿ ਕੇ ਉਹਨੇ ਜਾਲ ਲਾ ਲਿਆ, ਉਹ ਤੋਂ ਬਚ ਨਹੀਂ ਸਕਦੀ, ਉਹ ਤੋਂ ਬਚ ਥੋੜਾ ਸਕਦੀ ਹੈ। ਜੇ ਅਸੀਂ ਗੁਰੂ ਨੂੰ ਛੱਡ ਕੇ ਪਖੰਡੀਆਂ ਦੇ ਕੋਲ ਜਾਵਾਂਗੇ, ਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਨਹੀਂ ਸਕਦੇ, ਕਿਉਂਕਿ ਉਹ ਆਪ ਇਹ ਜਾਲ 'ਚ ਫਸੇ ਹੋਏ ਨੇ। ਹੁਣ ਵੇਖਿਆ ਹੀ ਆਪਾਂ ਨੇ, ਇੱਕ ਬਾਬਾ ਆਪਣੇ ਆਪ ਨੂੰ ਵੱਡਾ ਬਾਬਾ ਕਹਾਉਂਦਾ ਸੀ, ਪਰ ਉਹ ਫੜਿਆ ਗਿਆ। ਚਾਹੇ ਮੱਛੀ ਹੋਵੇ ਚਾਹੇ ਮਗਰਮੱਛ ਹੋਵੇ, ਜੇ ਕੋਈ ਬੰਦਾ ਗਲਤ ਰਸਤੇ ਤੇ ਤੁਰਿਆ ਹੈ, ਇੱਕ ਨਾ ਇੱਕ ਦਿਨ ਕਹਿੰਦੇ ਉਹ ਫੜਿਆ ਹੀ ਜਾਊ। ਕੋਈ ਹੈ ਚਾਹੇ, ਇੱਕ ਨਾ ਇੱਕ ਦਿਨ ਉਹ ਇਸ ਜਾਲ ਦੇ ਵਿੱਚ ਫਸ ਜਾਂਦਾ। ਇੱਥੇ ਗੁਰੂ ਸਾਹਿਬ ਕਹਿੰਦੇ ਜੇ ਤੂੰ ਬਚਣਾ ਨਾ ਤਾਂ ਸਮੁੰਦਰ ਲੱਭ। ਸਮੁੰਦਰ ਜਿਹੜਾ ਹੈ ਉਹ ਹੈ ਗੁਰਬਾਣੀ। ਜੇ ਅਸੀਂ ਗੁਰੂ ਦੇ ਨਾਲ ਲੱਗ ਜਾਂਗੇ ਨਾ, ਭਾਵ ਕਿ ਸਮੁੰਦਰ ਦੇ ਵਿੱਚ ਤਾਰੀਆਂ ਲਾ ਲਾਂਗੇ, ਫਿਰ ਕਿਸੇ ਵੀ ਚੀਜ਼ ਦਾ ਡਰ ਨਹੀਂ ਹੈ। ਆ ਜਿਹੜੀ ਗੁਰਬਾਣੀ ਹੈ, ਇਹਨੂੰ ਪੜ੍ਹਨ ਵਾਸਤੇ ਕੋਈ ਧੀ ਆਵੇ, ਕੋਈ ਭੈਣ ਆਵੇ, ਕੋਈ ਭਰਾ ਆਵੇ, ਕਿਸੇ ਨੂੰ ਡਰ ਹੈ?
ਕਿਸੇ ਨੂੰ ਡਰ ਨਹੀਂ। ਪਰ ਜੇ ਪਖੰਡੀਆਂ ਕੋਲ ਅਸੀਂ ਆਪਣੇ ਬੱਚਿਆਂ ਨੂੰ ਭੇਜਦੇ ਹਾਂ, ਫਿਰ ਤੇ ਡਰ ਹੀ ਡਰ ਹੈ। ਕਿਉਂ ਭੇਜਦੇ ਹਾਂ ਉੱਥੇ? ਬਾਅਦ ਦੇ ਵਿੱਚ ਅਸੀਂ ਫਿਰ ਪਛਤਾਉਂਦੇ ਫਿਰਦੇ ਹਾਂ ਕਿ ਮੈਂ ਕਿਉਂ ਭੇਜਿਆ ਆਪਣੇ ਬੱਚਿਆਂ ਨੂੰ। ਇੱਥੇ ਗੁਰੂ ਸਾਹਿਬ ਕਹਿੰਦੇ ਐ, ਇਹਨਾਂ ਪਦਾਰਥਾਂ ਦੇ ਵਿੱਚੋਂ ਬਚਿਆ ਤਾਂ ਜਾ ਸਕਦਾ ਤੇ ਤੂੰ ਉਹ ਛੱਪੜਾਂ ਨੂੰ ਛੱਡ ਕੇ ਆ ਸਮੁੰਦਰ ਦਾ ਆਸਰਾ ਲੈ ਲੈ। ਟੋਬੇ ਛੱਪੜਾਂ ਵਿੱਚ ਨਹੀਂ ਹੱਥ ਪਾਉਂਦੇ, ਲਾਉਂਦੇ ਸਾਗਰਾਂ ਵਿੱਚ ਜੋ ਤਾਰੀਆਂ ਨੇ। ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਆ, ਉਹ ਕਿਸੇ ਪਖੰਡੀਆਂ ਦੀ ਪਰਵਾਹ ਨਹੀਂ ਕਰਿਆ ਕਰਦੇ। ਉਹਨਾਂ ਨੂੰ ਲੋੜ ਨਹੀਂ ਹੈ। ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ, ਉਹਨੂੰ ਕਿਸੇ ਚੀਜ਼ ਦੀ ਕੀ ਲੋੜ ਹੈ, ਕੀ ਘਾਟ ਹੈ ਉਹਦੇ ਕੋਲ। ਪਿਆਰ ਕਰਨ ਵਾਲੀ ਦੁਨੀਆ ਹੈ, ਚਾਹੇ ਕੋਈ ਹਿੰਦੂ ਧਰਮ ਦਾ, ਚਾਹੇ ਕੋਈ ਮੁਸਲਮਾਨ ਧਰਮ ਦਾ, ਚਾਹੇ ਕੋਈ ਈਸਾਈ ਧਰਮ ਦਾ, ਸਾਰਿਆਂ ਨਾਲ ਪਿਆਰ ਕਰੋ, ਪਰ ਝੁਕਣਾ ਇੱਕ ਗੁਰੂ ਦੇ ਅੱਗੇ ਹੈ। ਝੁਕਣਾ ਇੱਕ ਗੁਰੂ ਦੇ ਅੱਗੇ ਆ, ਸਿਰ ਇੱਕ ਗੁਰੂ ਦੇ ਅੱਗੇ ਝੁਕੇ, ਥਾਂ ਥਾਂ ਤੇ ਇਹ ਸਿਰ ਨਾ ਝੁਕਦਾ ਫਿਰੇ। ਬਸ ਜਿੱਦੇ ਅਸੀਂ ਇੱਕ ਦੇ ਬਣ ਗਏ ਨਾ, ਫਿਰ ਕਵੀ ਕਹਿੰਦਾ ਟੋਭੇ ਛੱਪੜਾਂ ਵਿੱਚ ਨਹੀਂ ਹੱਥ ਪਾਉਂਦੇ, ਲਾਉਂਦੇ ਸਾਗਰਾਂ ਵਿੱਚ ਜੋ ਤਾਰੀਆਂ ਨੇ। ਜਿਹੜੇ ਸਾਗਰਾਂ ਦੇ ਵਿੱਚ ਘੁੰਮਦੇ ਆ ਨਾ, ਜਿਹੜੇ ਸਾਗਰਾਂ ਦੇ ਵਿੱਚ ਤੈਰਦੇ ਆ, ਉਹ ਫਿਰ ਟੋਭੇ ਛੱਪੜਾਂ 'ਚ ਹੱਥ ਨਹੀਂ ਪਾਉਂਦੇ। ਉਹਨਾਂ ਨੂੰ ਪਤਾ ਹੈ ਕਿ ਇੱਥੋਂ ਤੇ ਚਿੱਕੜ ਇਹ ਮਿਲਣਾ ਹੈ। ਚਿੱਕੜ 'ਚ ਕਾਹਦੇ ਵਾਸਤੇ ਫਿਰ ਹੱਥ ਮਾਰਨਾ, ਚਿੱਕੜ 'ਚ ਕਾਹਦੇ ਵਾਸਤੇ ਹੱਥ ਮਾਰਨਾ? ਚਿੱਕੜ ਜਿਹੜਾ ਨਾ, ਚਿੱਕੜ ਸੰਸਾਰ, ਇਹਦੇ ਵਿੱਚ ਜਦੋਂ ਅਸੀਂ ਤੁਰਦੇ ਆਂ, ਥਾਂ ਥਾਂ ਤੇ ਚਿੱਕੜ ਹੈ, ਥਾਂ ਥਾਂ ਤੇ ਚਿੱਕੜ। ਪਰ ਆਪਣੇ ਆਪ ਨੂੰ ਬਚਾਉਣਾ ਉਹ ਚਿੱਕੜ ਤੋਂ ਕਮਲ ਦੇ ਫੁੱਲ ਤੋਂ ਸਿੱਖ ਲਿਓ। ਕਮਲ ਦਾ ਫੁੱਲ ਰਹਿੰਦਾ ਚਿੱਕੜ 'ਚ, ਪਰ ਆਪਣੇ ਪੰਖੜੀਆਂ ਨੂੰ ਕਦੇ ਚਿੱਕੜ ਦੇ ਨਾਲ ਲਿਬੜਨ ਨਹੀਂ ਦਿੰਦਾ, ਕਦੇ ਗੰਦੀਆਂ ਨਹੀਂ ਹੋਣ ਦਿੰਦਾ ਆਪਣੀਆਂ ਪੰਖੜੀਆਂ ਚਿੱਕੜ ਦੇ ਨਾਲ। ਉਹਨੂੰ ਕਿਸੇ ਨੇ ਆਖਿਆ ਇੱਥੋਂ ਬਾਹਰ ਨਿਕਲ, ਉਹਨੇ ਆਖਿਆ ਇਹ ਮੇਰੀ ਜ਼ਿੰਦਗੀ ਹੈ, ਮੈਂ ਇਹਦੇ ਆਸਰੇ ਵੱਡਾ ਹੋ ਰਿਹਾ, ਪਰ ਮੈਂ ਆਪਣੇ ਆਪ ਨੂੰ ਇਹਦੇ ਵਿੱਚ ਪੰਖੜੀਆਂ ਨੂੰ ਲਬੇੜ ਨਹੀਂ ਸਕਦਾ। ਉਹਦੇ ਤੋਂ ਹੀ ਸਿੱਖ ਲਈਏ ਕਿ ਰਹਿਣਾ ਸੰਸਾਰ 'ਚ ਹੈ, ਪਰ ਉੱਪਰ ਉੱਠ ਕੇ ਰਹਿਣਾ, ਉੱਪਰ ਉੱਠ ਕੇ ਆਪਣੇ ਆਪ ਨੂੰ ਬਹੁਤ ਉੱਚਾ ਉੱਠ ਕੇ ਰੱਖਣਾ, ਉੱਚਾ ਬਣਾ ਕੇ ਰੱਖਣਾ। ਗੁਰੂ ਦੇ ਨਾਲ ਜੁੜਾਂਗੇ ਜੇ ਗੱਲ ਤਾਂ ਬਣਨੀ। ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਸਮੁੰਦ ਨਾ ਛੋਡੀਐ ਜਾਉ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨ ਕਹੈ ਕੋਏ।
ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਸਮੁੰਦ ਨਾ ਛੋਡੀਐ। ਕਹਿੰਦੇ ਸਮੁੰਦਰ ਨਹੀਂ ਛੱਡਣਾ ਚਾਹੀਦਾ, ਜੋ ਅੱਤ ਖਾਰੋ ਹੋਏ, ਚਾਹੇ ਕਹਿੰਦੇ ਉਹਦਾ ਪਾਣੀ ਖਾਰਾ ਹੀ ਹੋਵੇ। ਚਾਹੇ ਗੁਰਬਾਣੀ ਸਾਨੂੰ ਕਈ ਵਾਰੀ ਚਪੇੜਾਂ ਵੀ ਮਾਰਦੀ ਹੈ ਮਿੱਠੀਆਂ ਮਿੱਠੀਆਂ, ਪਰ ਕਹਿੰਦੇ ਗੁਰੂ ਦਾ ਦਰ ਨਾ ਛੱਡਿਓ ਕਦੇ। ਜਿਵੇਂ ਮਾਂ ਚਪੇੜਾਂ ਵੀ ਮਾਰਦੀ ਹੈ ਨਾ, ਜਦੋਂ ਬੱਚੇ ਆ ਛੋਟੇ ਛੋਟੇ, ਉਦੋਂ ਚਪੇੜ ਵੀ ਮਾਰਦੀ ਹੈ ਕਿ ਆਹ ਕੰਮ ਗਲਤ ਕਰ ਰਹੇ ਆ। ਇਸੇ ਤਰ੍ਹਾਂ ਗੁਰਬਾਣੀ ਜਿਹੜੀ ਹੈ ਇਹ ਵੀ ਸਾਡੀ ਮਾਂ ਹੈ, ਇਹ ਸਾਨੂੰ ਮਿੱਠੀਆਂ ਮਿੱਠੀਆਂ ਚਪੇੜਾਂ ਵੀ ਮਾਰਦੀ ਹੈ ਕਈ ਵਾਰੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਜਿੱਦੇ ਆਹ ਗੱਲ ਅਸੀਂ ਨੇ ਆਪਣੇ ਹਿਰਦੇ 'ਚ ਵਸਾ ਲਈ ਨਾ, ਫਿਰ ਗੁਰੂ ਸਾਹਿਬ ਤੋਂ ਅਸੀਂ ਕਿਉਂ ਦੂਰ ਭੱਜਾਂਗੇ? ਕੋਈ ਬੰਦਾ ਨਹੀਂ ਐਸਾ ਜਿਹੜਾ ਫਿਰ ਗੁਰੂ ਤੋਂ ਦੂਰ ਭੱਜੇ। ਅਸੀਂ ਅਜੇ ਤੱਕ ਗੁਰੂ ਨਾਲ ਪਿਆਰ ਨਹੀਂ ਕਰਿਆ, ਬਸ ਛੱਡ ਗਏ ਆ ਗੁਰੂ ਨੂੰ, ਉਹ ਪਖੰਡੀਆਂ ਦੇ ਲੜ ਲੱਗ ਗਏ ਆ ਬਸ। ਕਬੀਰ ਸਮੁੰਦ ਨਾ ਛੋਡੀਐ, ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨ ਕਹੇ ਹੈ ਕੋਈ। ਪੋਖਰ ਦਾ ਭਾਵ ਹੁੰਦਾ ਛੱਪੜ। ਕਹਿੰਦੇ ਉਹ ਫਿਰ ਨਿੱਕੇ ਨਿੱਕੇ ਛੱਪੜਾਂ ਵਿੱਚ ਉਹਨਾਂ ਦੇ ਵਿੱਚ ਹੱਥ ਨਹੀਂ ਪਾਉਂਦੇ, ਉਹਨਾਂ ਨੂੰ ਦੇਖਦੇ ਨਹੀਂ ਹੈਗੇ, ਕੋਈ ਨਹੀਂ ਫਿਰ ਕਹਿੰਦੇ ਆਖਦਾ ਭਲੋ ਨਾ ਕਹੇ ਹੈ ਕੋਈ। ਕਹਿੰਦੇ ਨਿੱਕੇ ਨਿੱਕੇ ਛੱਪੜਾਂ ਵਿੱਚ ਜਿੰਦ ਦਾ ਆਸਰਾ ਢੂੰਡਿਆਂ ਕੋਈ ਨਹੀਂ ਆਖਦਾ ਕਿ ਇਹ ਕੰਮ ਚੰਗਾ। ਜਦੋਂ ਅਸੀਂ ਸਮੁੰਦਰ ਨਾਲ ਜੁੜ ਜਾਂਗੇ ਨਾ, ਤੁਸੀਂ ਜਦੋਂ ਸਮੁੰਦਰ ਨਾਲ ਗੁਰੂ ਨਾਲ ਜੁੜ ਗਏ, ਤੁਸੀਂ ਫਿਰ ਜਦੋਂ ਕਿਤੇ ਜਾਓਗੇ ਨਾ ਐਸੀ ਜਗ੍ਹਾ ਤੇ ਜਿੱਥੇ ਸਾਡੇ ਜਾਣ ਵਾਲੀ ਜਗ੍ਹਾ ਹੀ ਨਹੀਂ ਹੈ। ਹਾਂ ਠੀਕ ਹੈ, ਜਿਨ੍ਹਾਂ ਦਾ ਧਰਮ ਹੈ ਜਾਣ, ਜਿਹੜੇ ਕਹਿੰਦੇ ਐ ਕਿ ਇਹਦੇ ਵਿੱਚ ਭੂਤ ਹੈ, ਇਹਦੇ ਵਿੱਚ ਜਿੰਨ ਹੈ, ਇਹਦੇ ਵਿੱਚ ਫਲਾਣਾ, ਇਹਦੇ ਵਿੱਚ ਫਲਾਣਾ, ਲੋਕੀ ਜਾਂਦੇ ਆ ਜਾਣ, ਪਰ ਜੇ ਕਿਤੇ ਗੁਰੂ ਦਾ ਸਿੱਖ ਜਾ ਰਹੇ ਨਾ ਉੱਥੇ, ਕਹਿੰਦੇ ਫਿਰ ਲੋਕਾਂ ਨੇ ਲਾਹਨਤਾਂ ਪਾਉਣੀਆਂ ਪਾਉਣੀਆਂ ਨੇ ਨਾ ਲਾਹਨਤਾਂ ਕਿ ਤੂੰ ਕੀ ਕਰਨ ਆਇਆ ਇੱਥੇ, ਤੇਰਾ ਤੇ ਗੁਰੂ ਬਹੁਤ ਮਹਾਨ ਹੈ, ਤੈਨੂੰ ਲੋੜ ਕੀ ਸੀ ਇੱਥੇ ਆਉਣ ਦੀ, ਆਹ ਛੱਪੜਾਂ 'ਚ ਕਾਹਤੋਂ ਫਿਰਦਾ ਤੂੰ, ਤੇਰੇ ਕੋਲ ਤੇ ਸਮੁੰਦਰ ਹੈ ਬਹੁਤ ਵੱਡਾ, ਤੂੰ ਇੱਥੇ ਕੀ ਕਰਨ ਆਇਆ। ਜੇ ਕਹਿੰਦੇ ਅਸੀਂ ਛੱਪੜਾਂ 'ਚ ਹੱਥ ਮਾਰਦੇ ਫਿਰਾਂਗੇ ਨਾ, ਫਿਰ ਕਿਸੇ ਨੇ ਭਲਾ ਨਹੀਂ ਕਹਿਣਾ, ਫਿਰ ਸਾਰੇ ਬੁਰਾ ਹੀ ਬੁਰਾ ਕਹਿਣਗੇ। ਪਰ ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਗੇ ਨਾ, ਆਹ ਸਮੁੰਦਰ ਦੇ ਨਾਲ ਜੁੜ ਜਾਂਗੇ, ਜਿਨ੍ਹਾਂ ਨੂੰ ਪਤਾ ਨਹੀਂ ਜਿਨ੍ਹਾਂ ਨੂੰ ਕੱਖ ਨਹੀਂ ਆਉਂਦਾ, ਜਿਨ੍ਹਾਂ ਨੂੰ ਊੜੇ ਆੜੇ ਦਾ ਨਹੀਂ ਪਤਾ, ਜਿਨ੍ਹਾਂ ਨੂੰ ਇੱਲ ਤੋਂ ਕੁੱਕੜ ਨਹੀਂ ਆਉਂਦਾ, ਉਹ ਤੇ ਬੇਸ਼ੱਕ ਤੁਹਾਨੂੰ ਮਾੜਾ ਕਹਿਣ ਚੰਗਾ ਕਹਿਣ, ਪਰ ਜਿਹੜਾ ਗੁਰੂ ਦੇ ਨਾਲ ਜੁੜ ਗਿਆ ਉਹ ਕਦੇ ਤੁਹਾਨੂੰ ਮਾੜਾ ਨਹੀਂ ਕਹੂਗਾ। ਜਦੋਂ ਤੁਸੀਂ ਗੁਰੂ ਦੀ ਗੱਲ ਕਰ ਰਹੇ ਹੋ, ਤੁਸੀਂ ਗੁਰੂ ਦੇ ਨਾਲ ਜੁੜ ਕੇ ਗੱਲ ਕਰ ਰਹੇ ਹੋ, ਜਿਹੜੇ ਲੋਕਾਂ ਨੂੰ ਪਤਾ ਹੀ ਨਹੀਂ ਹੈ, ਜਿਨ੍ਹਾਂ ਕੋਲ ਗਿਆਨ ਨਹੀਂ ਹੈ, ਉਹ ਤੇ ਤੁਹਾਨੂੰ ਬੇਸ਼ੱਕ ਮਾੜਾ ਕਹਿਣ, ਪਰ ਕਹਿੰਦੇ ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਐ ਉਹ ਕਦੇ ਮਾੜਾ ਨਹੀਂ ਕਹਿਣਗੇ। ਪਰ ਉਹ ਮਾੜਾ ਉਹਦੇ ਕਹਿਣਗੇ ਜਿਹਦੇ ਤੂੰ ਗੁਰੂ ਨੂੰ ਛੱਡ ਕੇ ਪਖੰਡੀਆਂ ਦੇ ਪੈਰਾਂ 'ਚ ਜਾ ਬੈਠਿਆ। ਕਹਿੰਦੇ ਉਹਦੇ ਫਿਰ ਉਹਨਾਂ ਨੇ ਤੈਨੂੰ ਮਾੜਾ ਕਹਿਣਾ ਕਿ ਹੁਣ ਤੈਨੂੰ ਭਲਾ ਕਿਸੇ ਨੇ ਨਹੀਂ ਕਹਿਣਾ, ਕਿਉਂਕਿ ਤੂੰ ਸਮੁੰਦਰ ਨੂੰ ਛੱਡ ਕੇ ਤੂੰ ਛੱਪੜ ਦੇ ਕੋਲ ਆ ਗਿਆ, ਇੱਥੋਂ ਛੱਪੜ ਦੇ ਕੋਲੋਂ ਤੇਰੀ ਝੋਲੀ ਨਹੀਂ ਭਰਨੀ। ਜੇ ਗੁਰੂ ਕੋਲੋਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕੋਲੋਂ ਸਾਡੀ ਝੋਲੀ ਨਹੀਂ ਭਰੀ ਨਾ, ਦੁਨੀਆ ਤੇ ਕਿਤੇ ਵਗ ਜਿਓ ਚਾਹੇ, ਦੁਨੀਆ ਦੇ ਕਿਸੇ ਕੋਨੇ 'ਚ ਵਗ ਜਿਓ ਚਾਹੇ, ਕਹਿੰਦੇ ਤੁਹਾਡੀ ਝੋਲੀ ਭਰਨ ਵਾਲਾ ਦੁਨੀਆ ਤੇ ਕੋਈ ਨਹੀਂ ਹੈ। ਜੇ ਗੁਰੂ ਕੋਲੋਂ ਤੁਸੀਂ ਖਾਲੀ ਹੋ, ਬਸ ਦੁਨੀਆ ਤੇ ਕਿਤੇ ਵਗ ਜਿਓ, ਕਹਿੰਦੇ ਤੁਹਾਡੀ ਝੋਲੀ ਨਹੀਂ ਭਰ ਸਕਦਾ। ਇਹ ਗੁਰੂ ਤੇ ਮਹਾਨ ਹੈ, ਇਹਦੇ ਕੋਲੇ ਆਈਏ ਤੇ ਸਹੀ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮਨ ਨੂੰ ਨੀਵਾਂ ਕਰਕੇ ਤੇ ਆਈਏ। ਇਹ ਤੇ ਗੁਰੂ ਤੇ ਸਾਡਾ ਐਸਾ ਹੈ, ਇਹ ਤੇ ਕਹਿੰਦਾ ਠਾਕੁਰ ਕਰ ਤਲ ਧਰਿਆ, ਇਹ ਤੇ ਸਾਰੀਆਂ ਪਾਵਰਾਂ ਜਿਹੜੀਆਂ ਨੇ ਉਹ ਆਪਣੇ ਹੱਥ ਤੇ ਧਰੀ ਫਿਰਦਾ ਕਿ ਆ ਤੇ ਸਹੀ, ਮਨ ਨੀਵਾਂ ਕਰਕੇ ਤੇ ਆ, ਮੈਂ ਤੇ ਸਾਰੀਆਂ ਪਾਵਰਾਂ ਤੈਨੂੰ ਦੇਣ ਨੂੰ ਤਿਆਰ। ਅਸੀਂ ਆਏ ਨਹੀਂ, ਮਨ ਕਰਕੇ ਨਹੀਂ ਆਏ, ਸਰੀਰ ਕਰਕੇ ਦੁਨੀਆ ਤੁਰੀ ਫਿਰਦੀ ਹੈ, ਸਰੀਰ ਕਰਕੇ ਦੁਨੀਆ ਸਿਰ ਝੁਕਾਉਂਦੀ ਫਿਰਦੀ ਹੈ, ਸਰੀਰ ਕਰਕੇ ਦੁਨੀਆ ਡੰਡੌਤਾਂ ਕਰਦੀ ਫਿਰਦੀ ਹੈ। ਕਦੇ ਕਦੇ ਮਨ ਕਰਕੇ ਤੇ ਕਰਕੇ ਵੇਖੋ ਡੰਡੌਤ। ਡੰਡੌਤ ਬੰਦਨ ਅਨਿਕ ਵਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕਦੇ ਡੰਡੌਤ ਕਰਕੇ ਤੇ ਵੇਖੋ, ਮਨ ਨੂੰ ਲੰਬਾ ਤੇ ਪਾ ਕੇ ਵੇਖੋ ਗੁਰੂ ਦੇ ਅੱਗੇ। ਅਸੀਂ ਸਰੀਰ ਨੂੰ ਤੇ ਲੰਬਾ ਪਾ ਲੈਂਦੇ ਆ, ਪਰ ਮਨ ਨੂੰ ਕਦੇ ਲੰਬਾ ਨਹੀਂ ਪਾਇਆ। ਗੁਰੂ ਦੇ ਅੱਗੇ ਮਨ ਨੂੰ ਲੰਬਾ ਪਾ ਕੇ ਵੇਖੋ, ਫਿਰ ਦੇਖਿਓ ਝੋਲੀਆਂ ਭਰਦੀਆਂ। ਜੇ ਨਾ ਭਰੀਆਂ ਝੋਲੀਆਂ, ਫਿਰ ਕਿਹੋ ਕਿ ਮੇਰੀ ਝੋਲੀ ਖਾਲੀ ਰਹਿ ਗਈ, ਮੈਂ ਮਨ ਨੂੰ ਨੀਵਾਂ ਕਰਕੇ ਗਿਆ ਸੀ ਗੁਰੂ ਕੋਲ, ਮੇਰੀ ਝੋਲੀ ਨਹੀਂ ਭਰੀ। ਪਰ ਅਸੀਂ ਮਨ ਨੂੰ ਨੀਵਾਂ ਕਰਕੇ ਆਏ ਨਹੀਂ। ਤਨ ਜ਼ਰੂਰ ਝੁਕ ਜਾਂਦਾ। ਤਨ ਤੇ ਕਹਿੰਦੇ ਜਿਹੜਾ ਬੰਦਾ ਸ਼ਿਕਾਰ ਕਰਦਾ ਨਾ ਕਿਸੇ ਦਾ, ਕਹਿੰਦੇ ਉਹ ਵੀ ਆਪਣੇ ਆਪ ਨੂੰ ਲੰਬਾ ਪਾ ਲੈਂਦਾ, ਕਿਉਂਕਿ ਉਹਨੇ ਸ਼ਿਕਾਰ ਕਰਨਾ ਹੁੰਦਾ। ਪਰ ਜੇ ਅਸੀਂ ਗੁਰੂ ਤੋਂ ਕੁਝ ਲੈਣਾ ਤਾਂ ਸਾਨੂੰ ਮਨ ਗੁਰੂ ਦੇ ਅੱਗੇ ਝੁਕਾਉਣਾ ਪੈਣਾ। ਜਿੱਦੇ ਮਨ ਝੁਕ ਗਿਆ, ਜਿੱਦੇ ਧੌਣ ਦੇ ਵਿੱਚੋਂ ਕਿੱਲਾ ਨਿਕਲ ਗਿਆ ਨਾ ਹੰਕਾਰ ਦਾ, ਉਹਦੇ ਫਿਰ ਗੁਰੂ ਨੇ ਸਾਡੀਆਂ ਝੋਲੀਆਂ ਭਰ ਦੇਣੀਆਂ ਨੇ। ਜੇ ਗੁਰੂ ਕੋਲੋਂ ਅਸੀਂ ਛੱਡ ਕੇ ਛੋਟੇ ਛੋਟੇ ਟੋਭਿਆਂ ਦੇ ਵਿੱਚ ਹੱਥ ਮਾਰਦੇ ਫਿਰਾਂਗੇ, ਫਿਰ ਕਿਸੇ ਨੇ ਸਾਨੂੰ ਚੰਗਾ ਨਹੀਂ ਕਹਿਣਾ, ਸਾਰਿਆਂ ਨੇ ਮਾੜਾ ਕਹਿਣਾ, ਸਾਰਿਆਂ ਨੇ ਲਾਹਨਤਾਂ ਪਾਉਣੀਆਂ ਨੇ। ਜੇ ਚੰਗਾ ਕਹਾਉਣਾ ਤਾਂ ਮਨ ਨੂੰ ਨੀਵਾਂ ਕਰਕੇ ਗੁਰੂ ਦੇ ਦਰ ਤੇ ਆ ਜਾਈਏ, ਫਿਰ ਵੇਖਿਓ ਆਨੰਦ ਬਣਦਾ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਹੁੰਦੀ ਹੈ, ਮਾਫ ਕਰ ਦਿਓ। ਬੋਲਦਿਆਂ ਤੋਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਬੋਲਦਿਆਂ ਤੋਂ ਕਈ ਵਾਰੀ ਕਿਸੇ ਦੇ ਪ੍ਰਤੀ ਐਦਾਂ ਹੁੰਦਾ ਕਿ ਮੈਨੂੰ ਬੋਲ ਦੇਖ ਕੇ ਕਹਿਤਾ ਜਾਂ ਮੈਨੂੰ ਠੇਸ ਪਹੁੰਚੀ, ਉਹਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ। ਆਓ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।